ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰਬਾਣੀ ਸ਼ਬਦ ਸਤਾਰਾਂ ਮਾਘ ਵੀਹ ਸੌ ਅਠਾਰਾਂ ਬਿਕਰਮੀ ਸਰਦਾਰੀ ਦੇ ਗ੍ਰਹਿ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਗਿਆ ਹੈ। ਇਸ ਸ਼ਬਦ ਵਿੱਚ ਵੀ ਸੱਚੇ ਪਾਤਸ਼ਾਹ ਜੀ ਨੇ ਭਗਤਾਂ ਦੇ ਨਾਲ ਆਪਣਾ ਜਿਹੜਾ ਪ੍ਰੇਮ ਪਿਆਰ ਹੈ, ਉਹਦੇ ਬਾਰੇ ਜ਼ਿਕਰ ਕੀਤਾ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਤੇ ਉੱਚੀ ਆਵਾਜ਼ ਵਿੱਚ ਮੇਰਾ ਸਾਥ ਦੇਣਾ ਜੀ। ਭਗਤਾਂ ਸੰਗ ਹਰਿ ਸੰਜੋਗ, ਭਗਤਾਂ ਸੰਗ ਹਰਿ ਸੰਜੋਗ।
ਭਗਤਾਂ ਸੰਗ ਹਰਿ ਸੰਜੋਗ, ਭਗਤਾਂ ਸੰਗ ਹਰਿ ਸੰਜੋਗ।
ਧੁਰ ਸੰਜੋਗੀ ਮੇਲ ਮਿਲਾਇੰਦਾ, ਧੁਰ ਸੰਜੋਗੀ ਮੇਲ ਮਿਲਾਇੰਦਾ।
ਸੰਜੋਗੀ ਮੇਲ ਮਿਲਾਇਂਦਾ, ਧੁਰ ਸੰਜੋਗੀ ਮੇਲ ਮਿਲਾਇਂਦਾ।
ਭਗਤਾਂ ਕਟੇ ਹਉਮੈ ਰੋਗ, ਭਗਤਾਂ ਕਟੇ ਹਉਮੈ ਰੋਗ।
ਹਉਮੈ ਰੋਗ, ਭਗਤਾਂ ਕਾਟੇ ਹਉਮੈ ਰੋਗ।
ਮਮਤਾ ਮੋਹ ਮਿਟਾਇਂਦਾ, ਮਮਤਾ ਮੋਹ ਮਿਟਾਇਂਦਾ।
ਭਗਤਾਂ ਦੇਵੇ ਸਾਚਾ ਜੋਗ, ਭਗਤਾਂ ਦੇਵੇ ਸਾਚਾ ਜੋਗ।
ਭਗਤਾਂ ਦੇਵੇ ਸਾਚਾ ਜੋਗ, ਭਗਤਾਂ ਦੇਵੇ ਸਾਚਾ ਜੋਗ।
ਸੋਹੰਗ ਹੰਸਾ ਮਾਣਕ ਮੋਤੀ ਚੋਗ ਚੁਗਾਏਂਦਾ। ਸੋਹੰਗ ਹੰਸਾ ਮਾਣਕ ਮੋਤੀ ਚੋਗ ਚੁਗਾਏਂਦਾ।
ਸੋਹੰਗ ਹੰਸਾ ਮਾਣਿਕ ਮੋਤੀ ਚੋਗ ਚੁਗਾਏਂਦਾ। ਸੋਹੰਗ ਹੰਸਾ ਮਾਣਿਕ ਮੋਤੀ ਚੋਗ ਚੁਗਾਏਂਦਾ।
ਭਗਤਾਂ ਕਾਢੇ ਝੂਠਾ ਖੋਟ, ਭਗਤਾਂ ਕਾਢੇ ਝੂਠਾ ਖੋਟ।
ਭਗਤਾਂ ਕਾਢੇ ਝੂਠਾ ਖੋਟ, ਭਗਤਾਂ ਕਾਢੇ ਝੂਠਾ ਖੋਟ।
ਝੂਠ ਝੂਠ ਰਹਿਣ ਨ ਪਾਏਂਦਾ। ਝੂਠ ਝੂਠ ਰਹਿਣ ਨ ਪਾਏਂਦਾ।
ਝੂਠ ਝੂਠ ਰਹਿਣ ਨ ਪਾਏਂਦਾ। ਝੂਠ ਝੂਠ ਰਹਿਣ ਨ ਪਾਏਂਦਾ।
ਭਗਤਨ ਦੇਵੇ ਭੰਡਾਰ ਅਤੋਟ, ਭਗਤਨ ਦੇਵੇ ਭੰਡਾਰ ਅਤੋਟ।
ਭਗਤਨ ਦੇਵੇ ਭੰਡਾਰ ਅਤੋਟ, ਭਗਤਨ ਦੇਵੇ ਭੰਡਾਰ ਅਤੋਟ।
ਭੰਡਾਰ ਹਰ ਜੂ ਇੱਕੋ ਵਾਰ ਵਰਤਾਏਂਦਾ। ਭੰਡਾਰ ਹਰ ਜੂ ਇੱਕੋ ਵਾਰ ਵਰਤਾਏਂਦਾ।
ਭੰਡਾਰ ਹਰ ਜੂ ਇੱਕੋ ਹਰ ਵਰਤਾਏਂਦਾ। ਭੰਡਾਰ ਹਰ ਜੂ ਇੱਕੋ ਹਰ ਵਰਤਾਏਂਦਾ।
ਭਗਤਾਂ ਨਾਤਾ ਤੋੜੇ ਵਰਨ ਗੋਤ, ਭਗਤਾਂ ਨਾਤਾ ਤੋੜੇ ਵਰਨ ਗੋਤ।
ਭਗਤਾਂ ਨਾਤਾ ਤੋੜੇ ਵਰਨ ਗੋਤ, ਭਗਤਾਂ ਦਾਤਾ ਤੋੜੇ ਵਾਰਨ ਗੋਤ।
ਜਾਤ ਪਾਤ ਨਾ ਕੋਇ ਰਖਾਇਂਦਾ, ਜਾਤ ਪਾਤ ਨਾ ਕੋਇ ਰਖਾਇਂਦਾ।
ਜਾਤ ਪਾਤ ਨਾ ਕੋਈ ਰਖਾਇਂਦਾ, ਜਾਤ ਪਾਤ ਨਾ ਕੋਈ ਰਖਾਇਂਦਾ।
ਭਗਤਾਂ ਜਗਾਏ ਨਿਰਮਲ ਜੋਤ, ਭਗਤਾਂ ਜਗਾਏ ਨਿਰਮਲ ਜੋਤ।
ਭਗਤਾਂ ਜਗਾਏ ਨਿਰਮਲ ਜੋਤ, ਭਗਤਾਂ ਜਗਾਏ ਨਿਰਮਲ ਜੋਤ।
ਅੰਧ ਅੰਧੇਰ ਗਵਾਇਂਦਾ, ਅੰਧ ਅੰਧੇਰ ਗਵਾਇਂਦਾ।
ਅੰਧ ਅੰਧੇਰ ਗਵਾਇਂਦਾ, ਅੰਧ ਅੰਧੇਰ ਗਵਾਇਂਦਾ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪਣੇ ਭਗਤਾਂ ਆਪ ਮਿਲਾਇਂਦਾ, ਆਪਣੇ ਭਗਤਾਂ ਆਪ ਮਿਲਾਇਂਦਾ।
ਆਪਣੇ ਭਗਤਾਂ ਆਪ ਮਿਲਾਇਂਦਾ, ਆਪਣੇ ਭਗਤਾਂ ਆਪ ਮਿਲਾਇਂਦਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।